ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਪਿੱਛੇ ਫਰਸ਼ ਗਿੱਲਾ ਦਿਖਦਾ ਹੋਣਾ, ਥੋੜਾ ਥੋੜਾ ਮੀਂਹ ਹਲੇ ਵੀ ਪੈ ਰਿਹਾ, ਪਰ ਅੱਜ ਪਾਪਾ ਨੇ ਜਾਣਾ ਜੀ ਹਾਂਗਕਾਂਗ। ਤਾਂ ਮੈਂ ਸੋਚਿਆ ਕਿ ਤੁਹਾਨੂੰ ਮੈਂ ਦੱਸਿਆ ਸੀ ਨਾ, ਮੇਰਾ ਦਿਲ ਹੋਰ ਹੀ ਤਰ੍ਹਾਂ ਕਰਦਾ ਵੀ ਪਾਪਾ ਚੱਲੇ ਆ, ਚਾਹੇ ਇੱਕ ਦਿਨ ਲਈ ਚਾਹੇ ਹਫਤੇ ਲਈ, ਠੀਕ ਆ। ਪਾਪਾ ਨੇ ਫਿਰ ਵੀ ਮੈਨੂੰ ਕਿਹਾ ਛੇਤੀ ਆ ਜਾਣਾ, ਤੂੰ ਉਈਓ ਘਬਰੀ ਜਾਂਦੀ। ਮੈਂ ਫਿਰ ਵੀ ਸੋਚਿਆ ਵੀ ਚਲੋ ਜਾਂਦੀ ਜਾਂਦੀ ਕੁਛ ਆਪਣੇ ਹੱਥਾਂ ਦਾ ਟੇਸਟ ਕਰਵਾ ਜਾਵਾਂ ਕਰਵਾ ਦੇਵਾਂ ਸੌਰੀ ਉਹਨਾਂ ਨੂੰ, ਠੀਕ ਆ। ਸੋ ਲੱਗੇ ਆ ਜੀ ਅੱਜ ਇੱਕ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਨ, ਦੇਖਦੇ ਉਹਦੀ ਮਿਠਾਈ ਬਣਦੀ ਹੈ। ਮੈਂ ਤਾਂ ਆਪਣੇ ਆਪ 'ਚ ਕੇਕ ਬਣਾਉਣਾ, ਲੇਕਿਨ ਹੈ ਥੋੜਾ ਜਿਹਾ ਮਿੱਠਾ ਕਿ ਹਾਂ ਉਹਨੂੰ ਵੀ ਉਹ ਕੱਟ ਕਰ ਸਕਦੇ ਹਾਂ। ਬਾਹਰਲੀ ਚੀਜ਼ ਨਾਲੋਂ ਮੈਂ ਕੁਛ ਕਰਦਾ ਬਣਾਉਣ ਦੀ ਕੋਸ਼ਿਸ਼ ਕਰਾਂਗੀ। ਸੋ ਮੰਮੀ ਵੀ ਮੇਰੀ ਫਿਰ ਰਹੀ ਹੈ ਪਿੱਛੇ, ਮੰਮੀ ਜੱਜ ਹਲਣ ਦੀ ਫਿਰਦੀ ਆ। ਜੇ ਮੰਨ ਜਾਂਦੀ ਹੈ ਤਾਂ ਮਾੜਾ ਜਿਹਾ ਦੇਖ ਲੈਂਦੇ ਆ, ਮਾੜੀ ਜਿਹੀ ਹੈਲਪ ਹੋ ਜੂਗੀ। ਮੰਮੀ ਗੁੱਸੇ 'ਚ ਆ ਜੀ ਅੱਜ, ਪਤਾ ਨਹੀਂ ਕਿਆ ਹੋਇਆ। ਸਵੇਰੇ ਸਵੇਰੇ ਪਾਪਾ ਨਾਲ ਥੋੜੀ ਜਿਹੀ ਹੋ ਗਈ। ਮੰਮੀ ਕਹਿੰਦੀ ਸੀ ਪਾਪਾ ਨੂੰ ਵੀ ਆਪਣੇ ਕੱਪੜੇ ਕੁੱਪੜੇ ਚੈੱਕ ਕਰ ਲਓ, ਵੀ ਫਿਰ ਤੁਸੀਂ ਮੈਨੂੰ ਟਾਈਮ ਤੇ ਕਹਿ ਦੇਣਾ ਕਿ ਵੀ ਆਹ ਨਹੀਂ ਪਾਇਆ, ਉਹ ਨਹੀਂ ਪਾਇਆ, ਆਹ ਨਹੀਂ ਪਾਇਆ। ਮੰਮੀ ਦੀ ਗੱਲ ਵੀ ਸਹੀ ਹੈ, ਠੀਕ ਹੈ। ਮੰਮੀ ਆਇਓ ਮਾੜੇ ਜਿਹੇ ਇੱਕ ਹੈਲਪ ਕਰਾ ਦਿਓ, ਦੇਖਿਓ ਪਲੀਜ਼।
ਹਾਂ। ਕਿਉਂ?
ਮਾੜੇ ਜਿਹੇ ਆਹ ਬਦਾਮ ਤੇ ਕਾਜੂ ਕੱਟਣੇ ਸੀਗੇ ਥੋੜੇ ਜਿਹੇ, ਪਲੀਜ਼ ਆ ਜਾਓ ਮਾੜਾ ਜਾ।
ਕੰਮ ਨਾ ਕਰਨ ਦੀ।
ਤੁਹਾਡੇ ਪ੍ਰਾਹੁਣੇ ਖਾਤਰ ਚੀਜ਼ ਬਣਾਉਣ ਲੱਗੀ ਆ, ਮੈਂ ਆਪਣੇ ਬਾਪ ਖਾਤਰ ਚੀਜ਼ ਬਣਾਉਣ ਲੱਗੀ ਆ।
ਹੂੰ। ਚਲੋ ਠੀਕ।
ਹਮ ਦੇਖਦੇ ਆ ਕੁਛ ਨਾ, ਮੈਂ ਬਣਾਉਣ ਦੀ ਕੇਕ ਦੀ ਕੋਸ਼ਿਸ਼ ਕਰਨੀ ਆ, ਜੇ ਬਣ ਜਾਵੇ।
ਕਿਆ ਬਣਾਉਣ ਲੱਗੀ?
ਬਾਕੀ ਹੁਣ ਅਗਰ ਹੋ ਜਾਵੇ ਪੋਸੀਬਿਲਿਟੀ। ਇੱਧਰ ਨੂੰ ਰੱਖੋ। ਸਤਿ ਸ੍ਰੀ ਅਕਾਲ ਤਾਂ ਬੁਲਾਉਂਦੇ ਨਹੀਂ ਉੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਮੀਂਹ ਪੈ ਰਿਹਾ ਜੀ ਥੋੜਾ ਥੋੜਾ ਰਾਤ ਦਾ, ਤੇ ਬਹੁਤ ਸੋਹਣਾ ਮੌਸਮ ਹੋਇਆ ਵਾ ਠੰਡਾ ਠੰਡਾ।
ਹਮ ਹਮ
ਤੇ ਇੱਧਰ ਜੈਸਮੀਨ ਆਪਣੀ ਰੈਸਪੀ ਲੱਗੀ ਹੈ ਤਿਆਰ ਕਰਨ।
ਹਮ
ਵੀ ਆ ਫੜਾ ਮੈਨੂੰ ਚਾਕੂ ਫੜਾ ਲੈ।
ਆਲੋ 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 ਆਲੋ। ਮੀਂਹ ਦੇ ਵਿੱਚ ਰੈਸਿਪੀ ਤਿਆਰ ਕਰਨ ਦਾ ਅਲੱਗ ਹੀ ਢੰਗ ਤੇ ਅਲੱਗ ਹੀ ਸਕੂਨ ਮਿਲਦਾ।
ਤੈਂ ਚੁੱਲ੍ਹਾ ਵਗੈਰਾ ਤਾਂ ਕੁਛ ਬਾਲਿਆ ਨਹੀਂ?
ਕੁਛ ਨਹੀਂ ਬਾਲਣਾ ਹੈਗਾ, ਆਇਓ ਬਣਾਉਣੀ ਆ, ਤੁਸੀਂ ਦੇਖੀ ਜਾਇਓ।
ਐਂ ਬੈਠੀ ਨਹੀਂ।
ਆਇਓ ਬੈਠੀ ਨੇ ਬਣਾ ਦੇਣੀ ਬਸ, ਕਿਤੇ ਨਹੀਂ ਜਾਣਾ ਮੈਂ।
ਹਾਂ।
ਹੂੰ
ਦੇਖੀ।
ਦੇਖਿਓ ਤੁਸੀਂ, ਬਚਾ ਕੇ ਖਾਇਓ।
ਬਦਾਮ ਵੀ ਸਾਰੇ ਚੱਕ ਲਈ ਤੂੰ ਤਾਂ ਐਂ ਬਸ।
ਅੰਨੇ ਨਹੀਂ ਬਣਾਉਣੇ ਹੈਗੇ, ਥੋੜੇ ਜਿਹੇ ਪਾਉਣੇ ਆ।
ਹੂੰ।
ਇਹ ਤਾਂ ਜੇ ਸਾਰੇ ਪੈ ਗਏ ਔਖਾ ਹੋ ਜੂ। ਸ਼ੁਭ ਨੇ ਮੈਂ
ਮੈਨੂੰ ਤਾਂ ਐਂ ਲੱਗਦਾ ਵੀ ਸਾਰੇ ਉਹ ਬਦਾਮਾਂ ਦੇ ਪਾਉਣੇ ਆ।
ਨਾ ਵਿੱਚ ਕਾਜੂ ਛਿੱਲੋ, ਵਿੱਚ ਬਦਾਮ ਛਿੱਲੋ।
ਸ਼ੁਭ ਨੂੰ ਕਿੱਥੇ ਛੱਡੇ ਤੂੰ?
ਸ਼ੁਭ ਨੂੰ ਉਧਰ ਮੈਂ ਕਰਾਂ ਦੇ ਸਕੂਲ ਲੈ ਗਈ ਤੀ, ਅੱਜ ਉੱਠੀ। ਇਹ ਮੰਮੀ ਉਹ ਉਹ ਆਈ ਹੋਈ ਨਹੀਂ, ਬਹੁਤ ਔਖੀ ਆਈ। ਮੈਡਮ ਕਹਿੰਦੇ ਤੇ ਉਹਦੀ ਛੱਡ ਜਾ, ਕਹਿੰਦੇ ਨਿਆਣੇ ਘੱਟ ਆਏ ਨਾ ਮੀਂਹ ਕਰਕੇ।
ਹੂੰ।
ਮੈਂ ਕਿਹਾ ਕਿੱਥੇ ਜੀ ਰਹੂਗੀ ਫਿਰ।
ਅੱਛਾ।
ਹਾਂ, ਕਿਆ ਕਰੇ ਹੁਣ।
ਚੱਲ ਕੋਈ।
ਉਰੇ ਨੂੰ ਵੀ ਬਾਛੜ ਜੀ ਥੋੜੀ ਥੋੜੀ ਆਉਣ ਲੱਗ ਗਈ। ਬਾਬੇ ਉਹ ਰੁਕ ਜਾਓ ਥੋੜੀ ਦੇਰ,
ਮਹਾਰਾਜ ਵੀ ਕਿਆ ਕਰੂਗਾ, ਕਦੇ ਕਹਿੰਦੇ ਨੇ ਪਾ ਦੇ, ਕਦੇ
ਕਦੇ ਕਹਿੰਦੇ ਨੇ ਰੁਕ ਜਾ, ਬਸ ਆਹੀ ਕੰਮ ਚੱਲਦੇ ਆ ਰੇ।
ਹੂੰ ਚਲੋ,
ਮਾਸੀ ਸਾਡੀ ਲੱਗੀ ਵੇ ਜੀ ਰੋਟੀ ਬਣਾਉਣ ਅੱਜ।
ਇਨਸਾਨ ਨਾ ਪਰਮਾਤਮਾ ਨੂੰ ਆਪਣੇ ਉਹਦੇ ਨਾਲ ਕਹਿੰਦਾ ਵੀ ਮੈਂ ਜਿਵੇਂ ਜੀ ਰਿਹਾ ਪਰਮਾਤਮਾ ਤੂੰ ਉਵੇਂ ਕਰ, ਉਵੇਂ ਨਹੀਂ ਹੁੰਦਾ, ਉਵੇਂ ਨਹੀਂ ਹੁੰਦਾ।
ਉਵੇਂ ਕਰ, ਹਾਂ ਉਹ ਵੀ ਬਹੁਤ ਬੜੀ ਗਲਤੀ ਆ।
ਜਿਵੇਂ ਉਹ ਪਰਮਾਤਮਾ ਚਾਹੁੰਦਾ, ਜਿਹਨੇ ਸਾਨੂੰ ਸਾਜਿਆ ਉਵੇਂ ਹੀ ਹੋਣਾ।
ਚਾਚਾ ਕਿੱਥੇ ਗਿਆ ਆਪਣਾ?
ਚਾਚਾ ਤੇਰਾ ਪਤਾ ਨਹੀਂ ਪਹਿਲਾਂ ਤਾਂ ਅੰਦਰ
ਪਾਪਾ ਨੇ ਰੋਪੜ ਜਾਣਾ ਹਲੇ, ਹੈ ਨਹੀਂ ਅੰਦਰ। ਨਹੀਂ ਤੁਸੀਂ ਸਵੇਰੇ ਸਵੇਰੇ ਭਖੇ ਵੇ ਕਾਹਤੇ ਤੇ ਵੀ ਕਿਆ ਪਾਲਾ ਚੱਕ ਕੇ ਕਿਆ ਰਹਿ ਗਿਆ ਤਾਂ ਪਾਪਾ ਦਾ?
ਉਹ ਨਹੀਂ, ਮੈਨੂੰ ਥੋੜ੍ਹੀ ਜਿਹੀ ਟੈਨਸ਼ਨ ਹੋ ਗਈ ਸੀ ਇਸ ਕਰਕੇ ਉਹ ਮੈਂ ਪੈਸੇ ਰੱਖ ਕੇ ਭੁੱਲ ਗਈ ਸੀ।
ਹੂੰ ਹੂੰ
ਮੈਂ ਪੈਸੇ ਰੱਖ ਕੇ ਭੁੱਲ ਗਈ ਤਾਂ ਪਾਪਾ ਕਹਿੰਦੇ ਬਸ ਕਰ ਲਿਆ ਤੇਰਾ, ਹਾਂ ਹੀ ਉਹ ਵੋ, ਤੇ ਇਸ ਕਰਕੇ ਮੇਰੇ ਦਿਲ ਨੂੰ ਥੋੜ੍ਹੀ ਜਿਹੀ ਠੇਸ ਪਹੁੰਚੀ ਵੀ ਮੈਂ ਰੱਖ ਕੇ ਭੁੱਲ ਗਈ।
ਅੱਛਾ।
ਫੇਰ
ਨਹੀਂ ਉਹ ਤਾਂ ਪੈਸਿਆਂ ਦੀ ਗੱਲ ਸੀ, ਵਿੱਚ ਤੁਸੀਂ ਆਏ ਨਹੀਂ ਤੇ ਕਹਿੰਦੇ ਹੈਗੇ ਆਪਣੇ ਕੱਪੜੇ ਚੈੱਕ ਕਰ ਲਓ, ਹੈ ਤੁਹਾਡਾ ਕੋਈ ਕੱਪੜਾ ਰਹਿ ਗਿਆ ਫਿਰ ਤੁਸੀਂ ਬੋਲਣਾ, ਆਏ ਵੀ ਭਖੇ ਵੇ ਤੇ।
ਕੱਪੜੇ ਤਾਂ ਭਲਾ ਹੈਗੇ ਹੀ ਤੇ, ਪਰ ਮੇਰੇ ਥੋੜ੍ਹਾ ਜਿਹਾ ਸਦਮਾ ਲੱਗਿਆ ਹੋਇਆ ਦਿਲ ਨੂੰ ਵੀ ਮੈਂ ਹਾਲੇ ਵੀ ਮੇਰੇ ਮਤਲਬ ਕਿ ਮਨ ਨੂੰ ਨਾ ਥੋੜ੍ਹਾ ਜਿਹਾ ਕੁ ਹੋਇਆ ਪਿਆ ਅੰਦਰ।
ਅੱਛਾ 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 ਅੱਛਾ। ਵੀ ਵੀ ਮੈਂ ਭੁੱਲ ਕਿੱਥੇ ਗਈ, ਮਿਲੇ ਵੀ ਨਹੀਂ ਹੈ।
ਮੈਂ ਮਿ- ਮਿਲ ਗਏ, ਮਿਲ ਗਏ।
ਅੱਛਾ ਅੱਛਾ,
ਹੂੰ ਪਰ ਪਤਾ ਨਹੀਂ ਕਾਹਤੇ ਮੇਰਾ ਦਿਲ ਨਾ ਮਤਲਬ ਹਾਲੇ ਵੀ ਕੰਬ ਰਿਹਾ, ਕਿਆ ਚੱਕਰ ਹੋਇਆ।
ਚਲ ਕੋਈ ਨੀ, ਹੋ ਜਾਂਦੇ, ਉਹ ਹੋ ਜਾਂਦੇ ਆ।
ਅੱਗੇ ਵੀ ਮੈਂ ਭੁੱਲ ਜਾਂਦੀ ਹਾਂ, ਅੱਗੇ ਵੀ ਬੋਲਦੇ ਆ ਉਹ, ਪਰ ਅੱਜ ਥੋੜ੍ਹਾ ਜਿਹਾ ਕੁਛ ਜ਼ਿਆਦਾ ਹੀ ਹੋ ਗਿਆ।
ਅੱਜ ਕੁਛ ਤਾਂ ਜ਼ਿਆਦਾ ਹੋਇਆ ਵੀ ਉਹ ਚੱਲੇ ਵੀ ਆ ਜਾਣਾ ਫੇਰ।
ਪਹਿਲਾਂ ਮੈਨੂੰ ਐ ਸ਼ੱਕ ਪੈ ਗਈ ਵੀ ਮੈਂ ਰੱਖ ਕਿੱਥੇ ਦਿੱਤੇ।
ਹੂੰ
ਚੱਲ ਬਸ ਜੈਸਮੀਨ, ਹੋਰ ਨਾ ਕੱਟ ਪੁੱਤ, ਬਹੁਤ
ਬਸ ਬਸ ਬਹੁਤ ਆ।
ਡੱਡੂ ਬੋਲਦੇ ਆ, ਮੀਂਹ ਹੋਰ ਆਊਗਾ ਤੇ ਤੂੰ ਆਪਣਾ ਫਟਾਫਟ ਕੰਮ ਨਿਬੇੜੂਗੇ।
ਟੈਂ ਟੈਂ ਟੈਂ। ਆਊਗਾ। ਹਾਂ ਹਾਂ ਬਸ।
ਜੇ ਬਾਛੜ ਆਉਣ ਲੱਗ ਗਈ ਤਾਂ ਤੇਰਾ ਸਾਰਾ ਕੰਮ ਵਿੱਚ ਵਿਚਾਲੇ ਰਹਿ ਜਾਣਾ, ਮਿਹਨਤ ਕਰੀ ਕਰਾਈ, ਠੀਕ ਆ।
ਯੈਸ। ਹਾਂ, ਆ ਸਾਰੇ ਕਰ ਲਓ ਇਕੱਠੇ। ਹੁਣ ਸਭ ਤੋਂ ਪਹਿਲਾਂ ਤਾਂ ਜੀ ਅਸੀਂ ਕੱਢਣੀ ਆ ਜੀ ਆਹ ਮਸ਼ੀਨ।
ਨਾਲ ਦੀ ਨਾਲ ਸਮਾਨ ਪਾ ਦੀਦਾ ਬੱਚੇ, ਖੰਡਣਾ ਚਾਹੀਦਾ।
ਓਏ ਓਕੇ ਮਾਮੀ।
ਹਾਂ ਆ ਲੈ ਫਿਰ ਤੇਰੇ ਕਾਜੂ ਰਾਹ ਹੋ ਗਏ।
ਹਾਂ ਬਸ ਇਹਨਾਂ ਨੂੰ ਇਕੱਠੇ ਕਰਕੇ ਰੱਖ ਦੋ, ਇਹ ਤਾਂ ਉੱਪਰ ਗਾਰਨਿਸ਼ ਕਰਨ ਲਈ ਕੰਮ ਆਉਣਾ ਹੈ ਬਸ।
ਨਾਲ ਦੀ ਨਾਲ ਸਮਾਨ ਪਾ ਦੇ, ਖੜਾਰਾ ਨਾ ਪਾ।
ਹਾਂ ਹਾਂ, ਚੀਨੀ ਪਾਵਾਂਗੇ ਜੀ ਅਸੀਂ ਅੱਧੀ ਕੁ ਕੌਲੀ, ਕਿਉਂਕਿ ਮਿੱਠੇ ਕਰਕੇ।
ਥੋੜਾ ਜਿਹਾ ਹੀ ਬਣਾਉਣਾ ਲੈ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜੇ ਸੇ ਕਾਜੂ, ਤੁਹਾਡੀ ਮਰਜ਼ੀ ਜਿੰਨੇ ਤੁਸੀਂ ਪਾਉਣਾ ਚਾਹੁੰਦੇ ਹੋ। ਹੁਣ ਇਹਨੂੰ ਕਰਾਂਗੇ ਜੀ ਆਪਾਂ ਗ੍ਰੈਂਡ। ਤਾਰ ਤਾਂ ਹਲੇ ਵੀ ਨਹੀਂ ਆਉਂਦੀ ਇਹਨੂੰ, ਉੱਥੇ ਰੱਖ ਕੇ ਆ ਜਾਵੇ ਜੇ। ਆ ਗਈ, ਥੋੜੀ ਜਿਹੀ ਕਸਰ ਰਹਿ ਗਈ, ਥੋੜੀ ਸੀ। ਚਲੋ ਹੋ ਗਿਆ ਇਹ ਗੁੱਡ। ਹੁਣ ਨਾਲ ਦੀ ਨਾਲ ਆਪਾਂ ਸਮੇਟਾਂਗੇ ਸਮਾਨ ਸਾਰਾ। ਮੰਮੀ ਨੇ ਕਿਹਾ ਥਾ ਜੈਸੇ ਕਿ ਸਫਾਈ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਇਸ ਲਈ। ਹੁਣ ਇਹ ਹੈਗਾ ਜੀ ਨਾਰੀਅਲ ਦਾ ਬਰਾਦਾ, ਇਹ ਹੈਗਾ ਸੁੱਕਾ ਦੁੱਧ, ਠੀਕ ਹੈ। ਇਹ ਹੈਗਾ ਜੀ ਵਨੀਲਾ ਐਸੈਂਸ ਤੇ ਡਰਾਈ ਫਰੂਟ ਤਾਂ ਤੁਹਾਨੂੰ ਪਤਾ ਹੀ ਹੈ। ਦੇਸੀ ਘੀ ਦੀ ਥੋੜੀ ਜਿਹੀ ਵਰਤੋਂ ਕਰਨੀ ਆਪਾਂ ਨੇ। ਮੋਸਟ ਇੰਪੋਰਟੈਂਟ ਗੱਲ ਮਿਲਕ। ਹੁਣ ਆਪਾਂ ਨੇ ਕੀ ਕਰਨਾ ਹੈ, ਪਹਿਲਾਂ ਤਾਂ ਇਹਨੂੰ ਪਿੱਛੇ ਨੂੰ ਹੋ ਥੋੜਾ ਜਿਹਾ ਤਾਂ ਕਿ ਤੁਹਾਨੂੰ ਸਾਰੀਆਂ ਚੀਜ਼ਾਂ ਕਲੀਅਰ ਦਿਖ ਸਕਣ।
ਗਿਆ ਜੀ ਪੈ ਦੇ ਵਿੱਚ। ਹੁਣ
ਵਿੱਕੀ, ਮੋਟਰ ਦਾ ਚਲਾ, ਪਾਣੀ ਨਹੀਂ ਆਉਂਦਾ।
ਵਿੱਚ ਸਾਡੀ ਟੈਂਕੀ ਦਾ ਪਾਣੀ ਹੋ ਗਿਆ ਜੀ ਖਤਮ।
ਚਲਾਈ
ਠੀਕ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਸਾ ਬਰਾਦਾ।
ਲੈ।
ਕਿਆ ਹੋਇਆ?
ਹੋਰ ਕੀ,
ਠੀਕ ਆ ਜੀ, ਹੁਣ ਪਾਵਾਂਗੇ ਜੀ ਆਪਾਂ ਸੁੱਕਾ ਦੁੱਧ।
ਮੈਂ ਆ ਲੱਗੀ ਹੋਈ ਸੀ ਮੋਟਰ ਕੋ ਪਾਣੀ, ਟੈਂਕੀ ਖਤਮ ਹੋ ਗਈ। ਮੈਨੂੰ ਤਾਂ ਲੱਗਦਾ ਜੈਸਮੀਨ ਨੇ ਗੈਸ ਪਰ ਪਾਣੇ ਗਲਤ ਬਣਾ ਦੇਣੇ ਤੇ।
ਉਹ ਤੁਸੀਂ ਖੜਤਾ ਜਾਓ,
ਹਾਏ, ਗਲਤ ਬਣਾ ਦੇਣਾ ਇਹਨੇ।
ਕੋਈ ਗੱਲ ਨਹੀਂ। ਇੱਕ ਤਾਂ ਨਾ ਸਾਡੇ ਘਰ 'ਚ ਕੋਈ ਮੋਟੀਵੇਟ ਕਰਨੇ ਵਾਲਾ ਨਹੀਂ, ਸਿੱਧਾ ਕਹਿ ਦਿੰਦੇ ਤੇਰੇ ਤੇ ਤਾਂ ਬਣਨਾ ਹੀ ਨਹੀਂ, ਤੂੰ ਤਾਂ ਖਰਾਬ ਬਣਾ ਦੇਣਾ। ਆਏ ਨਹੀਂ, ਚਲੋ ਵੀ ਕੋਸ਼ਿਸ਼ ਤਾਂ ਕਰਦੇ ਹਾਂ, ਕਿਉਂਕਿ ਮੇਰੇ ਪਾਪਾ ਹਮੇਸ਼ਾ ਕਹਿੰਦੇ ਤੇ ਪਹਿਲਾਂ ਜੇ ਕੋਸ਼ਿਸ਼ ਕਰੂੰਗੇ ਤਾਂ ਹੀ ਕੁਛ ਨਾ ਕੁਛ ਬਣੂਗਾ।
ਹਾਂ, ਗੜ ਵਿੱਚ ਕਿਆ ਪਿਆ?
ਪਾਣੀ ਆ, ਤੁਹਾਡੀ ਥੋੜੀ ਜਿਹੀ ਹੈਲਪ ਦੀ ਲੋੜ ਆ, ਆਉਂਗੇ?
ਹਾਂ, ਆ ਜਾ।
ਥੋੜਾ ਜਿਹਾ ਘੀ ਗਰਮ ਕਰਕੇ ਦਿਓ।
ਚੱਲੀ ਉਹਨੇ ਵਿੱਕੀ, ਆਉਣੀ ਹੈ ਮੈਂ ਇੱਕ ਮਿੰਟ ਜਾ।
ਜਦ ਨੂੰ ਜੀ ਹੋ ਗਿਆ ਇਹਨੂੰ ਚੰਗੀ ਤਰ੍ਹਾਂ ਮੈਂ ਨਾ ਕਰ ਲਿਆ ਜੀ ਮਿਕਸ। ਮੈਂ ਜਿੰਨੀ ਘੱਟ ਪਾਈ ਜਾਵਾਂ ਨਾ ਜੀ ਮਿੱਠਾ, ਉਨਾ ਹੀ ਸਭ ਨੂੰ ਜ਼ਿਆਦਾ ਲੱਗਣਾ। ਠੀਕ ਹੈ, ਥੋੜਾ ਜਿਹਾ ਪਾਵਾਂਗੇ ਜੀ ਵਨੀਲਾ ਐਸੈਂਸ, ਦੇਖ ਕੇ ਪਾਵਾਂਗੇ। ਚਲੋ ਕਰਾਂਗੇ ਜੀ ਇਹਨੂੰ ਵੀ ਮਿਕਸ। ਚਲੋ ਹੋ ਗਿਆ ਜੀ ਇਹ ਵੀ ਚੰਗੀ ਤਰ੍ਹਾਂ ਇਹਨੂੰ ਮਿਕਸ।
ਹੁਣ ਕੀ ਕਰਾਂਗੇ ਆਪਾਂ, ਨਾਰਮਲ ਲੈਣਾ ਜੀ ਦੁੱਧ, ਠੀਕ ਹੈ, ਥੋੜਾ ਥੋੜਾ ਕਰਕੇ ਪਾਉਣਾ।
ਲੈ ਚਾਚਾ ਚਾਚਾ ਕਰਦੀ ਤੀ, ਆ ਗਿਆ ਚਾਚਾ।
ਉਹ ਚਾਚਾ ਤਾਂ ਚਾਚਾ ਹੀ ਆ, ਉਹਨੇ ਆਉਂਦੀ ਸਾਰੇ ਪਤਾ ਇੱਕੋ ਗੱਲ ਕਹਿਣੀ, ਵਾਹ ਮੇਰਾ ਪੁੱਤ ਕੁਛ ਟਰਾਈ ਕਰਦਾ। ਆਈ ਨਹੀਂ ਕਹਿਣਾ ਹੈਗਾ ਵੀ ਹਾਂ ਇਹ ਤੇ ਬਣਦਾ ਨਹੀਂ।
ਬਣਦਾ ਨਹੀਂ ਇਹਦੇ ਕੋਲ ਬਣਦਾ ਨਾ ਬਣਾਉਂਦਾ ਬਣ ਗਈ ਮਾਸਟਰ ਸ਼ੈਫ।
ਲਿਆਇਓ ਥੋੜਾ ਜਿਹਾ ਦੁੱਧ ਗਰਮ ਕਰਕੇ।
ਕੀ ਗਰਮ?
ਹਾਂ ਸੌਰੀ, ਕੀ ਹਾਂ।
ਦੇਸੀ ਘੀ ਦਾ ਇੱਕ ਚਮਚਾ।
ਇੱਕ ਚਮਚਾ।
ਉੱਥੇ ਨਹੀਂ ਜਾਣਾ, ਚੰਡੀਗੜ੍ਹ ਰੋਪੜ ਤੱਕ ਸੱਚੀ ਮੈਂ ਦੱਸ ਦਵਾਂ।
ਕਿ ਚਿੜੀਆ ਘਰ ਤਾਂ ਜਾਣਾ ਆਪਾਂ ਨੇ, ਅੱਜ ਮੀਂਹ ਪੈਂਦਾ।
ਕੋਈ ਨਹੀਂ ਮੀਂਹ ਹੈ ਸਾਲੇ ਖੋਪੜ ਖਰਾਬ, ਜੇ ਉੱਥੇ ਜ਼ਿਆਦਾ ਮੀਂਹ ਪੈਣ ਲੱਗ ਗਿਆ ਗੱਡੀ 'ਚ ਬੈਠੀ ਰਹੀ ਫਿਰ। ਚਿੜੀਆ ਘਰ ਚਿੜੀਆ ਘਰ ਲਾਇਆ, ਪਤਾ ਨਹੀਂ ਕਿਆ ਦੇਖਣਾ ਚਿੜੀਆ ਘਰ ਤਾਂ ਸਾਲਿਆਂ ਨੇ।
ਅਸੀਂ ਤਾਂ ਆਪ ਚਿੜੀਆਂ ਮਰ ਗਏ।
ਰੋਪੜ ਤੱਕ, ਰੋਪੜ ਕਿਆ
ਹਾਂ, ਰਹਿਣ ਦੇ, ਰੋਪੜ ਵੀ ਰਹਿਣ ਦੇ।
ਗਿਫਟ ਦਾ ਕਿਆ ਦੇਣਾ ਕਿਤੇ ਲੈ ਕੇ ਵੀ ਨਹੀਂ ਜਾਣਾ।
ਹਾਂ, ਚਿੜੀਆ ਘਰ ਗਿਫਟ ਹੈ ਨਾ ਤੇਰਾ।
ਚਲੋ ਜੀ, ਆ ਦੇਖੋ ਇਹ ਗਿਆ ਸਾਡਾ ਖੋ।
ਨਹੀਂ, ਮੀਂਹ ਤਾਂ ਪੈਂਦਾ, ਚੱਲ ਬਾਰਾਂ ਬਾਰਾਂ ਹੁੰਦੀ ਆ, ਉਹਦੇ ਵਿੱਚ ਬਹਿ ਕੇ
ਥੋੜਾ ਜਿਹਾ ਹੁਣ ਘੀ ਪਾਵਾਂਗੇ, ਉਹ ਇਸੇ ਕਰਕੇ ਪਾਉਣਾ ਕਿਉਂਕਿ ਥੱਲੇ ਹੈਗਾ ਜੀ ਇਹ ਚਿਪਕਦਾ।
ਆ ਚੱਲ ਹੋ ਚੱਲ
ਠੀਕ ਆ, ਲਿਆ ਦੋ ਜੀ ਘੀ।
ਬੈਠ ਜੀ ਬਣੀ ਹੋਈ ਆ।
ਫਿਰ ਹੁਣ ਤੇ ਦਾ ਪਾਇਆ ਉਹਨਾਂ ਨੇ ਬਾਰਾਂ ਗਿਆਰਾਂ ਗਿਆਰਾਂ ਵਜੇ ਨੂੰ ਵਜੇ ਜਾਏ।
ਹੋ ਯਾਰ,
ਫਿਰ ਬਸ ਫਿਰ ਉਹ ਵੀ ਤਾਂ ਚੱਕਣਾ ਤਾਂ ਖੁੱਲਾ ਹੁੰਦਾ, ਕੱਲ ਨੂੰ ਬੰਦ ਆ।
ਹਨੇਰਾ ਹੋ ਜਾਣਾ।
ਪਤਾ ਹੀ
ਲੈ ਕਹਿੰਦੀ ਹਾਂ
ਚੱਲ ਠੀਕ ਆ, ਮੈਂ ਕਿਹੜਾ ਤੈਨੂੰ ਕੁਛ ਕਹਿਣੀ ਆ।
ਵੀ ਕੱਲ ਨੂੰ ਦੇਖ ਲਓ, ਕੱਲ ਨੂੰ ਦੇਖ ਲਓ।
ਕੋਈ ਨਾ, ਕੱਲ ਨੂੰ ਬੰਦ ਆ ਸਾਰਾ ਕੁਛ।
ਮੰਮੀ ਕੀ
ਵੀਰਵਾਰ ਨੂੰ ਵੀ ਬੰਦ ਆ।
ਉਹ ਮੈਂ ਹੀ ਨਹੀਂ ਜਾਣਾ, ਕਾਹਨੂੰ ਬੈਠੀ ਜਾਂਦੇ ਤੁਸੀਂ?
ਵੀ ਕਿਉਂ ਗੱਲ ਹੈ?
ਨਾ ਜਾਈ, ਮੈਂ ਕਿਹੜਾ ਕਹਿਣੀ ਚੱਲ।
ਵੇਸਟ ਆਫ ਟਾਈਮ। ਸਾਡੀ ਵਿੱਚ ਕੈਮਰੇ ਦੇ ਬੈਠ ਗਈ ਮੱਖੀ।
ਟਾਈਮ ਹੁੰਦਾ ਹਰ ਇੱਕ ਕੰਮ ਦਾ, ਇੱਧਰ ਸਾਰੇ ਘਰ ਦੇ ਬਾਹਰ ਤੋਂ ਤੁਸੀਂ ਵੀ ਮੰਗਣ ਤੋਂ ਪਾਉਣਾ ਉਹਨਾਂ ਦੇ।
ਮੱਖੀ ਵੀ ਐਨ ਦੇਖੋ ਕਿੱਥੇ ਬੈਠੀ ਆ।
ਹਾਂ,
ਹਟਾਵਾਂ ਇਹਨੂੰ ਪਹਿਲਾਂ।
ਹੂੰ
ਹੁਣ ਚੰਗਾ ਭਲਾ ਤੇ ਮੀਂਹ ਪੈਣ ਨਾ ਤੁਸੀਂ, ਠੀਕ ਹੈ ਨਾ?
ਮੰਮੀ ਕੈਮਰੇ ਤੇ ਮੱਖੀ ਬੈਠ ਗਈ, ਮੱਖੀ ਘੁੰਮਣ ਆਈ ਤੀ।
ਆਹੀ ਗੱਲ ਕਰ ਲੈਂਦੇ। ਹਾਂ,
ਉੜ ਗਈ ਉੜ ਗਈ ਉੜ ਗਈ। ਲਿਆਓ ਥੋੜਾ ਜਿਹਾ ਪਾ ਦੋ ਇਹਦੇ ਚ ਘੀ। ਆ ਦੇਖੋ ਥੱਲੇ ਚਿਮਣ ਲੱਗ ਗਿਆ।
ਦੇਖੀ ਗਰਮ ਆ ਤੇਰੇ ਹੱਥਾਂ ਨੂੰ ਨਾ। ਬਸ ਦੇਖੋ ਕਰਕੇ।
ਇੱਕ ਚਮਚਾ ਪਾਉਣਾ ਤਾਂ
ਹਾਂ ਹਾਂ
ਆ ਦੇਖ ਹਟ ਗਿਆ, ਥੱਲੇ ਲੱਗਾ ਹੋਇਆ।
ਹੂੰ। ਪਹਿਲਾਂ ਆਪਣੇ ਚੰਗੀ ਤਰ੍ਹਾਂ ਹੱਥ ਸਾਫ਼ ਕਰ ਪੁੱਤ। ਪਰ ਬਰਾਦਾ ਹੈ ਨਾ ਇਹਦੇ ਵਿੱਚ, ਸ਼ਾਇਦ ਘੱਟੇ ਹੋਵੇ, ਪਰ ਫਿਰ ਵੀ ਚੰਗੀ ਤਰ੍ਹਾਂ ਕਰ ਪਹਿਲਾਂ। ਖੜਾ ਨਾ ਇਹਨਾਂ ਨੂੰ ਵੀ ਤੇਰੇ ਆਲੇ ਦੁਆਲੇ ਮੱਖੀਆਂ ਆਉਣ।
ਆ ਲਓ।
ਹੂੰ
ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿ
ਇਹਨੂੰ ਚੰਗੀ ਤਰ੍ਹਾਂ ਪਲੇਟ ਨੂੰ ਸਾਫ਼ ਕਰ ਲੈ।
ਘੀ ਨਾਲੇ ਹੋਣਾ ਇਹ।
ਹਾਂ ਹਾਂ, ਲੈ ਲੈ ਕੀ ਤੇ ਪਿਆ
ਸਤਿ।
ਲੈ।
ਹੋਰ ਲਾ ਲਾ ਕੀ ਤੇ ਬਥੇਰਾ ਪਿਆ।
ਏਦਾਂ ਕਿ ਏਦਾਂ ਨਹੀਂ ਮੈਂ ਕੋਈ ਚੀਜ਼ ਬਣਾਵਾਂ ਤੇ ਸਵਾਦ ਨਾ ਬਣੇ। ਇੰਨਾ ਕੁ ਤਾਂ ਮੈਨੂੰ ਮਾਣ ਹੈ ਜੈਸਮੀਨ ਦਾ ਬਣਾਇਆ। Very good Jasmine, very good. ਚਲੋ ਜੀ, ਇਹ ਹੋ ਗਿਆ ਸਾਡਾ ਰੈਡੀ। ਹੁਣ ਕੀ ਕਰਨਾ, ਇਹਦੇ ਪਰ ਪਾਵਾਂਗੇ ਜੀ ਡਰਾਈ ਫਰੂਟਸ। ਕੀ ਹੋਇਆ? ਦੱਸੋ ਦੱਸੋ, ਰੋਕਦੇ ਆ,
ਮੇਰੇ ਖਿਆਲ ਚ ਤੂੰ ਗਲਤ ਨਹੀਂ ਪਾ ਰਹੀ।
ਦੱਸੋ।
ਇਹ ਤੋਂ ਬਾਅਦ ਕੀ ਕਰਨਾ ਤੈਂ ਦੱਸ।
ਹੁਣ ਬਸ ਇਹਨੂੰ ਆਹ ਡੱਬੇ ਦੇ ਵਿੱਚ ਰੱਖ ਦੇਣਾ।
ਹਾਂ, ਪਹਿਲਾਂ ਇਹਨੂੰ ਪੁੱਤ ਡੱਬੇ ਦੇ ਵਿੱਚ ਰੱਖ ਕੇ ਫਿਰ ਉੱਪਰ ਡਰਾਈ ਫਰੂਟ ਪਾਉਂਦੇ।
ਹਾਂ,
ਅੱਛਾ, ਵਿੱਚ ਮਿਕਸ ਕਰ ਦੇਣਾ, ਮਿਕਸ ਕਰ ਦੇਣਾ ਤਾਂ।
ਮੈਨੂੰ ਆਏ ਆ ਵੀ ਸਾਰੇ ਪਾਸੇ ਤੇ ਹੋ ਜਵੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਮੈਂ ਸਮਝ ਗਈ ਤੇਰੀ ਗੱਲ।
ਹਾਂ ਹਾਂ, ਦੇਖੋ ਆਏ ਸਾਰੇ ਪਾਸੇ ਤੇ ਮਿਕਸ ਕਰਨਾ ਚਾਹੁੰਦੀ ਆ ਮੈਂ।
ਠੀਕ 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 ਹੈ, ਵੈਰੀ ਗੁੱਡ, ਗੁੱਡ ਗਰਲ।
ਹੁਣ ਬਣਦਾ ਦਿਖ ਰਿਹਾ ਨਾ ਜੀ, ਹੁਣ ਤਾਂ ਇਹ ਨਾ ਮੰਮੀ ਮੇਰੀ ਵੈਰੀ ਗੁੱਡ ਕਹਿ ਰਹੀ ਹੈ ਮੈਨੂੰ।
ਚੱਲ ਥੋੜਾ ਬਹੁਤ ਤਾਂ ਕਹਿੰਦੇ ਹੁੰਦੇ ਨਾ, ਮਾਂ ਦਾ ਮਾਂ ਦੀਆਂ ਗਾਲਾਂ ਘੀ ਦੀਆਂ ਲਾ।
ਘਿਓ ਦੀਆਂ ਲਾਲਾਂ, ਉਹ ਵੀ ਦੇਸੀ ਘਿਓ ਦੀਆਂ।
ਹਾਂ,
ਚਲੋ
ਜੇ ਮਾਂ ਬੱਚੇ ਨੂੰ ਖਿੱਚਦੀ ਆ, ਪਿਆਰ ਉਹ ਕਰਦੀ ਆ, ਤਾਂ ਉਹ ਕਿਤੇ ਨਾ ਕਿਤੇ ਪਿਆਰ ਵੀ ਕਰਦੀ ਆ।
ਪਿਆਰ ਵੀ ਕਰ ਲਿਆ। ਚਲੋ ਹੁਣ ਇਹਦੇ ਚ ਮਾੜਾ ਜਿਹਾ ਕਾਗਜ਼ ਕੱਢ ਕੇ ਦਿਓ ਮੈਨੂੰ ਇੱਕ।
ਆਹ
ਹਾਂ, ਚਿੱਟਾ ਜਿਹਾ ਇਹਦੇ ਵਿੱਚ ਲਾ ਦਿਓ, ਅੱਧਾ ਪਾੜ ਕੇ।
ਓਕੇ,
ਹਮ, ਵਿੱਚ ਫਸਾ ਕੇ ਦੇਖੋ ਪਹਿਲਾਂ। ਆਹੋ, ਅੱਛਾ ਚਲੋ, ਥੋੜਾ ਸਾਈਡ ਤੇ ਰਹਿ ਗਿਆ।
ਆ ਲਓ। ਕੋਈ ਨਹੀਂ, ਸਾਈਡ ਤੇ ਲਿਆ, ਖੜ ਜਾ। ਲੈ, ਠੀਕ ਹੈ, ਹੋਰ ਲਾਉਣਾ ਬਥੇਰਾ ਪਿਆ ਕੰਮ।
ਗੁੱਡ, ਬਹੁਤ
ਹੁਣ ਵਿੱਚ ਰੱਖ ਦੇਣਾ ਆ, ਘੀ ਵਗੈਰਾ ਕੁਛ ਨਹੀਂ ਲਾਉਣਾ।
ਬਸ। ਹਾਂ, ਵਿੱਚ ਰੱਖ ਲਾਤਾ, ਵਿੱਚ ਪਾਤਾ ਬਸ।
ਤੁਹਾਡਾ ਭਲਾ ਹੋ ਜੇ। ਇਹ ਸਾਲੇ ਮੈਨੂੰ ਦੇਣੀਆਂ ਬਣਾ ਕੇ ਵੀ ਰਾਤ 'ਚ ਖਾਂਦੇ ਸੀ ਹਮ।
ਹਾਂ
ਰੋਟੀ ਬਣਦੀ ਆ ਰੋਟੀ।
ਓਹ
ਮੰਮੀ ਚਿਮੜਦਾ ਨਹੀਂ ਦਾ ਮਤਲਬ ਬਿਲਕੁਲ ਸਹੀ ਆ ਇਹ।
ਹਾਂ
ਅੱਛਾ, ਐਂ ਗੱਲ ਬਾਤ ਆ, ਮੈਨੂੰ ਨਹੀਂ ਤਾਂ ਪਤਾ ਵੀ ਵੀਡੀਓ ਬਣਦੀ ਹੈ। ਮੇਰਾ ਤਾਂ ਹੋਰ ਧਿਆਨ ਚ ਵੜ ਗਿਆ ਤਾ, ਫਿਰ ਤਾਂ ਮੇਰੇ ਗਾਲ ਵੀ ਨਿਕਲੀ ਹੋਈ ਹੈ, ਸੌਰੀ ਫੀਲ।
ਆਹ ਦੇਖੋ ਲੈ, ਹੋ ਗਿਆ ਸਹੀ।
ਵਿੱਕੀ
ਹਾਂ, ਹੁਣ ਬਣੀ ਨਾ ਗੱਲ। ਵੈਰੀ ਗੁੱਡ ਜੱਸੀਏ। ਵਿੱਚ ਗੇਰ ਲਾ, ਬਤਾਇਓ ਗੇਰ ਲਾ।
ਗੇਰੋ ਤਾਂ ਮੀਂਹ ਵੀ ਤੇਜ਼ ਹੋ ਗਿਆ ਇੱਧਰ।
ਲੋ ਜੀ,
ਰੱਖ।
ਹੂੰ ਹੂੰ।
ਚੱਲ ਜਦ ਹੁਣ ਪਾਪਾ ਜਾਓਗੇ, ਇਹਨੂੰ ਕੱਟੂਗੇ, ਸਾਰਿਆਂ ਨੇ ਖਾਣਾ,
ਅਹ ਹੁਣ ਮੈਂ ਇਹਨੂੰ ਬਰਫ ਵਾਲੇ ਖਾਨੇ 'ਚ।
ਕਿਉਂਕਿ ਘਰ ਦੀ ਚੀਜ਼ ਘਰ ਦੀ ਹੁੰਦੀ।
Very good.
ਚੱਲ ਬਸ ਹੁਣ ਇਹਨੂੰ ਨਾ ਢੱਕਣ ਲਾ ਕੇ ਬਰਫ ਵਾਲੇ ਖਾਨੇ ਦੇ ਵਿੱਚ ਰੱਖ ਦੋ।
ਹੂੰ। ਠੀਕ ਹੈ, ਇਸ ਤਰ੍ਹਾਂ ਬਣਿਆ ਜੀ, ਦੇਖੋ।
ਹੂੰ ਹਾਂ, ਜਦ ਨਾ ਇਹਨੂੰ ਕੱਲੇ ਕੱਲੇ ਨੇ ਖਾਣਾ ਫੇਰ ਪਤਾ ਲੱਗੂਗਾ। ਦੇਖਿਓ, ਚਾਚੂ ਕਹਿੰਦੇ ਆ ਨਾ ਹੁਣ ਇਹ ਤੇ ਬਣਿਆ ਨਹੀਂ, ਆਈ ਨਹੀਂ, ਉਹ ਨਹੀਂ।
ਠੀਕ।
ਦੇਖਿਓ, ਚਾਚੇ ਨੇ ਹੀ ਕਹਿਣਾ ਵਾਹ ਵਾਹ ਕੀ ਬਾਤ ਹੈ ਜਦ ਪਾਪਾ ਨੇ ਇਹਨੂੰ ਕੱਟਣਾ ਹੈ। ਠੀਕ ਹੈ ਜੀ, ਫਿਰ ਅਸੀਂ ਥੋੜੇ ਟਾਈਮ ਤੱਕ ਮਿਲ ਲਿੱਤਾ ਜੀ ਫਰਿੱਜ ਚੋਂ ਕੱਢ। ਦੇਖਣ ਨੂੰ ਤਾਂ ਠੀਕ ਲੱਗ ਰਿਹਾ, ਦੇਖੋ। ਬਾਕੀ ਹੁਣ ਇਹਨੂੰ ਮੈਂ ਪਹਿਲਾਂ ਬਾਹਰ ਕੱਢ ਲਵਾਂ ਜੀ। ਹੋ ਗਿਆ ਰੈਡੀ, ਦੇਖੋ ਸੋਹਣਾ ਲੱਗ ਰਿਹਾ ਹੈ ਤਾਂ। ਇਸ ਤਰ੍ਹਾਂ ਕੱਟਾਂਗੇ, ਵਧੀਆ ਕੱਟ ਹੋ ਰਿਹਾ। ਲੋ ਵਿੱਚ ਤੇ ਕੱਢ ਲਾਂਗੇ ਪੀਸ। ਠੀਕ ਹੈ, ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ ਜਦੋਂ ਇਹਨੂੰ ਕੱਟਾਂਗੇ ਫੇਰ।